ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ, ਆਸਨਾ ਸਿੰਘਾਸਨਾਂ ਦੇ ਸਤਿਗੁਰੂ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ, ਸਤਿਗੁਰਾਂ ਨੂੰ ਸਦਾ ਨਮਸਕਾਰ ਹੈ। ਧੰਨ ਹਨ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਕਿਰਪਾ ਰਹਿਮਤ ਸਦਕਾ ਖਾਲਸਾ ਜੀ ਇਹ ਸੰਸਾਰ ਚੱਲ ਰਿਹਾ ਹੈ। ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਇਹ ਪੈਦਾ ਹੋਇਆ ਹੈ, ਸਤਿਗੁਰੂ ਦੀ ਕਿਰਪਾ ਨਾਲ ਵਿਚਰ ਰਿਹਾ ਹੈ ਤੇ ਸਤਿਗੁਰੂ ਮਹਾਰਾਜ ਜੀਆਂ ਦੇ ਭਾਣੇ ਵਿੱਚ ਹੀ ਖਾਲਸਾ ਜੀ ਨਾਸ ਹੋ ਜਾਵੇਗਾ। ਐਸੇ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਨਾਲ ਲੱਗ ਕੇ ਖਾਲਸਾ ਜੀ ਇਸ ਸੰਸਾਰ ਦੀ ਸੋਝੀ ਆਉਂਦੀ ਹੈ। ਸੰਸਾਰ ਦਾ ਭੇਦ ਪੈਂਦਾ ਹੈ, ਸੰਸਾਰ ਕੀ ਹੈ, ਕਿਵੇਂ ਹੈ, ਕਿਉਂ ਹੈ, ਅਸੀਂ ਕੀ ਕਰਨ ਆਏ ਹਾਂ, ਕੀ ਕਰਨਾ ਚਾਹੀਦਾ ਤੇ ਕਿੱਥੇ ਜਾਵਾਂਗੇ ਕਰਕੇ। ਸੋ ਇਹ ਸਾਰਾ ਕੁਝ ਮਹਾਰਾਜ ਜੀਆਂ ਦੀ ਬਾਣੀ ਵਿੱਚੋਂ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਸਤਿਗੁਰੂ ਮਹਾਰਾਜ ਜੀਆਂ ਦੇ ਚਰਨੀ ਲੱਗੀਏ, ਕਿਉਂਕਿ ਦੀਨ ਦੁਨੀ ਦੇ ਮਾਲਕ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਸਹਾਰਾ ਨਹੀਂ ਬਣਦਾ, ਕੋਈ ਆਸਰਾ ਨਹੀਂ ਬਣਦਾ। ਚਾਹੇ ਕੋਈ ਮਾਈ ਬਾਪ ਹੋਵੇ, ਭੈਣ ਭਾਈ ਹੋਵੇ, ਯਾਰ ਮਿੱਤਰ ਦੋਸਤ ਹੋਣ, ਰਿਸ਼ਤੇਦਾਰ ਸਾਕ ਸੰਬੰਧੀਆਂ ਹੋਣ, ਜਿਹੜਾ ਪੱਕਾ ਰਿਸ਼ਤਾ ਹੈ ਨਾਲ ਨਿਭਣ ਵਾਲਾ ਉਹ ਗੁਰੂ ਕਾ ਹੈ। ਗੁਰੂ ਦੇ ਨਾਲ ਪਾਈ ਹੋਈ ਪ੍ਰੀਤੀ ਖਾਲਸਾ ਜੀ ਕਦੇ ਵੀ ਮਹਾਰਾਜ ਅੱਧ ਵਿਚਾਰ ਉਹਨੂੰ ਨਹੀਂ ਛੱਡਦੇ। ਸੰਸਾਰ ਵਿੱਚ ਕੋਈ ਵੀ ਰਿਸ਼ਤਾ ਹੈ, ਉਹਦੇ ਵਿੱਚ ਕਦੇ ਖਟਾਸ ਹੋ ਜਾਂਦੀ ਹੈ, ਕਦੇ ਮਿਠਾਸ ਹੋ ਜਾਂਦੀ ਹੈ, ਪਰ ਗੁਰੂ ਕਾ ਐਸਾ ਰਿਸ਼ਤਾ ਹੈ ਖਾਲਸਾ ਜੀ, ਅਸੀਂ ਬੇਸ਼ੱਕ ਮਹਾਰਾਜ ਜੀਆਂ ਤੋਂ ਨੱਕ ਬੁੱਲ ਵੱਟਦੇ ਹਾਂ, ਮਹਾਰਾਜ ਜੀਆਂ ਨਾਲ ਰੋਸ ਕਰ ਲੈਂਦੇ ਹਾਂ, ਪਰ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀਆਂ ਦਾ ਰੂਪ ਸਤਿਗੁਰੂ ਕਦੇ ਰੋਸ ਨਹੀਂ ਕਰਦਾ। ਕਦੇ ਵੀ ਖਾਲਸਾ ਜੀ ਉਹ ਆਪਣੇ ਮਨ ਵਿੱਚ ਕਿਸੇ ਪ੍ਰਥਾ ਈਰਖਾ ਨਹੀਂ ਰੱਖਦਾ, ਸਦਾ ਪ੍ਰੇਮ ਰੱਖਦਾ ਹੈ, ਸੱਚਾ ਰਿਸ਼ਤਾ ਨਿਭਾਉਂਦਾ ਹੈ। ਜਿਵੇਂ ਅੱਜ ਦਾ ਦਿਹਾੜਾ ਜਿਹੜਾ ਹੈ ਮਾਘੀ ਦਾ ਦਿਹਾੜਾ, ਤੇ ਖਾਲਸਾ ਜੀ ਅੱਜ ਦੇ ਦਿਨ ਮਹਾਰਾਜ ਜੀਆਂ ਨੇ ਉਹਨਾਂ ਚਾਲੀ ਮੁਕਤਿਆਂ ਨੂੰ ਵਰ ਦਿੱਤੇ। ਸਤਿਗੁਰੂ ਜੀਆਂ ਨੇ ਭਾਈ ਮਹਾਂ ਸਿੰਘ ਜੀ ਦਾ ਜਿਹੜਾ ਖਾਲਸਾ ਜੀ ਇਹਨਾਂ ਨੇ ਬਦਾਵਾ ਲਿਖ ਕੇ ਦਿੱਤਾ ਸੀ, ਸਤਿਗੁਰਾਂ ਨੇ ਆਪਣਾ ਬਿਰਦ ਪਛਾਣਦਿਆਂ ਹੋਇਆਂ ਉਹ ਬਦਾਵੇ ਨੂੰ ਪਾੜ ਕੇ ਤੇ ਮਹਾਰਾਜ ਜੀਆਂ ਨੇ ਬੋਲ ਬੋਲੇ ਸੀ, ਭਾਈ ਮਹਾਂ ਸਿੰਘ ਜੀ ਤੁਸੀਂ ਮਾਝੇ ਦੀ ਸਿੱਖੀ ਨੂੰ ਰੱਖਿਆ ਹੈ। ਅੱਜ ਖਾਲਸਾ ਜੀ ਵੱਡੇ ਵੱਡੇ ਲੋਕ ਆਪਣੇ ਆਪ ਨੂੰ ਮਝੈਲ ਦੱਸੀ ਜਾਂਦੇ, ਜਿਹਨੇ ਕਦੇ ਕੀੜੀ ਨਹੀਂ ਮਾਰੀ ਉਹ ਵੀ ਆਪਣੇ ਆਪ ਨੂੰ ਕਹਿੰਦਾ ਅਸੀਂ ਮਝੈਲ ਹੁੰਨੇ ਹਾਂ। ਜਾਂ ਖਾਲਸਾ ਜੀ ਗਾਣਿਆਂ ਵਿੱਚ ਜਿਹੜੇ ਲੋਕਾਂ ਨੂੰ ਪਤਾ ਹੀ ਕੱਖ ਨਹੀਂ, ਗਿਆਨ ਹੀ ਕੱਖ ਨਹੀਂ, ਉਹ ਮਝੈਲ ਅੱਖਰ ਦਾ ਬੜਾ ਵਰਤੋਂ ਕਰਦੇ। ਪਰ ਖਾਲਸਾ ਜੀ ਹੁਣ ਭਾ ਮਾਘੀ ਦਾ ਦਿਹਾੜਾ ਲੰਘਿਆ ਤੇ ਮੇਰੇ ਹਿਸਾਬ ਨਾਲ ਜੇ ਦਾਸਰਾ ਮਾਫੀ ਚਾਹੁੰਦਾ ਹੈ, ਹੋ ਸਕਦਾ ਕਿਤੇ ਮਨਾਇਆ ਵੀ ਹੋਵੇ, ਪਰ ਮੈਨੂੰ ਨਹੀਂ ਲੱਗਦਾ ਕਿ ਪੂਰੇ ਮਾਝੇ ਦੇ ਵਿੱਚ ਕਿਸੇ ਨੇ ਭਾਈ ਮਹਾਂ ਸਿੰਘ ਦਾ ਕੋਈ ਖਾਲਸਾ ਜੀ ਸਮਾਗਮ ਮਨਾਇਆ ਹੋਵੇ, ਜਾਂ ਭਾਈ ਮਹਾਂ ਸਿੰਘ ਨੂੰ ਯਾਦ ਕਰਦਿਆਂ ਕੋਈ ਖਾਲਸਾ ਜੀ ਇਹੋ ਜਿਹਾ ਕੋਈ ਲੰਗਰ ਲਾਇਆ ਹੋਵੇ ਜਾਂ ਯਾਦ ਕੀਤਾ ਹੋਵੇ ਜਿਹਨੇ ਮਾਝੇ ਦੀ ਸਿੱਖੀ ਨੂੰ ਰੱਖਿਆ।
ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ, ਸਾਨੂੰ ਸੁਮੱਤ ਆਵੇ। ਸਾਡੇ ਜਿਹੜੇ ਵੱਡੇ ਵਡੇਰੇ ਹੋਏ ਨੇ, ਸੋ ਖਾਲਸਾ ਜੀ ਸ਼ਹੀਦ ਭਾਈ ਮਹਾਂ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਮਾਝੇ ਦੀ ਸਿੱਖੀ ਨੂੰ ਰੱਖਣਾ ਕੀਤਾ ਸੀ, ਤੇ ਧੰਨ ਨੇ ਉਹ ਚਾਲੀ ਮੁਕਤੇ ਜਿਨ੍ਹਾਂ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਫਿਰ ਖਾਲਸਾ ਜੀ ਵਰ ਦਿੱਤੇ, ਅਹੁਦੇ ਦਿੱਤੇ। ਮੇਰਾ ਪੰਜ ਹਜ਼ਾਰੀ ਸਿੱਖ ਖਾਲਸਾ, ਮੇਰਾ ਸੱਤ ਹਜ਼ਾਰੀ ਖਾਲਸਾ, ਮੇਰਾ ਦਸ ਦਸ ਹਜ਼ਾਰੀ, ਇਵੇਂ ਕਰਕੇ ਖਾਲਸਾ ਜੀ ਜਿੰਨੇ ਜਿੰਨੇ ਕਦਮ ਕੋਈ ਗਾਂਹ ਹੋ ਕੇ ਲੜਿਆ, ਉਵੇਂ ਉਵੇਂ ਮਹਾਰਾਜ ਜੀਆਂ ਨੇ ਅਹੁਦੇ ਦਿੱਤੇ। ਸੋ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨਾਲ ਬਹੁਤ ਪ੍ਰੇਮ ਕਰਦੇ ਖਾਲਸਾ ਜੀ, ਬਹੁਤ ਪ੍ਰੇਮ ਕਰਦਾ ਹੈ ਗੁਰੂ। ਗੁਰੂ ਦਾ ਅਸਲੀ ਰਿਸ਼ਤਾ ਹੈ ਸਿੱਖ ਦੇ ਨਾਲ, ਪਰ ਖਾਲਸਾ ਜੀ ਸਦਾ ਹੀ ਸਿੱਖ ਚੂਕ ਕਰਦਾ ਹੈ, ਗੁਰੂ ਕਦੇ ਚੂਕ ਨਹੀਂ ਕਰਦਾ, ਕਿਉਂਕਿ ਗੁਰੂ ਸੰਪੂਰਨ ਹੈ। ਪੂਰੇ ਕਾ ਕੀਆ ਸਭ ਕੁਛ ਪੂਰਾ, ਉਹਦਾ ਕੀਤਾ ਹੋਇਆ ਸਭ ਕੁਝ ਪੂਰਾ ਹੈ। ਗਲਤੀ ਕਰਦੇ ਹਾਂ ਅਸੀਂ, ਸਿੱਖ ਗਲਤੀ ਕਰਦਾ ਹੈ ਜਦੋਂ ਵੀ ਕਰਦਾ ਹੈ, ਗੁਰੂ ਕਦੇ ਗਲਤੀ ਨਹੀਂ ਖਾਲਸਾ ਜੀ ਕਰਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਇੱਕ ਗੁਰੂ ਤੇ ਇੱਕ ਕਰਤਾ ਪੁਰਖ ਅਕਾਲ ਪੁਰਖ, ਇਹ ਦੋ ਨੇ ਖਾਲਸਾ ਜੀ ਹੈ ਤੇ ਇੱਕ। ਚਲੋ ਮਹਾਰਾਜ ਜੀਆਂ ਨੇ ਬਚਨ ਉੱਥੇ ਬੋਲੇ ਨੇ, ਹੈ ਤੇ ਇੱਕੋ ਹੀ ਸਰੂਪ, ਗੁਰੂ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਹੈ। ਇਹ ਖਾਲਸਾ ਜੀ ਦੋ ਨੇ ਜਿਹੜੇ ਕਦੇ ਗਲਤੀ ਨਹੀਂ ਕਰਦੇ, ਕਦੇ ਕੁਛ ਭੁੱਲਦੇ ਨਹੀਂ। ਬੰਦਾ ਭੁੱਲਣਹਾਰ ਹੈ, ਅਸੀਂ ਔਗਣਹਾਰੇ ਹਾਂ, ਪਾਪੀ ਹਾਂ, ਤੇ ਕਈ ਪ੍ਰਕਾਰ ਦੇ ਖਾਲਸਾ ਜੀ ਠੱਗੀਆਂ ਠੋਰੀਆਂ ਵਾਲੇ ਸਾਡੇ ਆਚਰਣ ਨੇ। ਪਰ ਗੁਰੂ ਜਿਹੜਾ ਹੈ ਉਹ ਨਿਰੋਲ ਨਿਰੋਲ ਹੈ, ਸੱਚ ਹੈ, ਸਦੀਵੀ ਹੈ, ਅਬਿਨਾਸੀ ਹੈ, ਉਸ ਵਰਗਾ ਹੋਰ ਕੋਈ ਨਹੀਂ, ਉਹ ਆਪਣਾ ਬਿਰਦ ਪਛਾਣਦਾ ਹੈ। ਸੋ ਖਾਲਸਾ ਜੀ ਵਿਰਲੇ ਵਿਰਲੇ ਨੇ ਜਿਨ੍ਹਾਂ ਨੂੰ ਪ੍ਰੇਮ ਲੱਗ ਆਉਂਦਾ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਲੱਗਦਾ, ਨਹੀਂ ਤੇ ਸਾਰਾ ਸੰਸਾਰ ਖਾਲਸਾ ਜੀ ਪਦਾਰਥਾਂ ਦੀ ਦੌੜ ਪਿੱਛੇ ਲੱਗਾ ਹੋਇਆ। ਕੌਣ ਕੀ ਲੋੜ ਹੈ ਕਿਸੇ ਨੂੰ ਗੁਰੂ ਮਹਾਰਾਜ ਨੂੰ ਯਾਦ ਕਰਨ ਦੀ? ਜਦੋਂ ਘਰ ਬਿਪਤਾ ਪੈ ਜਾਂਦੀ ਹੈ, ਦੋਵਾਂ ਜੀਆਂ ਦੀ ਨਹੀਂ ਬਣਦੀ, ਉਦੋਂ ਗੁਰੂ ਕੇ ਘਰ ਨੂੰ ਚੱਲ ਪਈਏ। ਜਦੋਂ ਧੀ ਪੁੱਤ ਸੈੱਟ ਨਹੀਂ ਹੁੰਦਾ, ਉਦੋਂ ਗੁਰੂ ਕੇ ਘਰ ਨੂੰ ਚੱਲ ਪਈਏ। ਜਦੋਂ ਘਰੇ ਦੁੱਖ ਆ ਗਿਆ, ਉਦੋਂ ਗੁਰੂ ਕਾ ਘਰ ਦਿਖ ਗਿਆ। ਜਦੋਂ ਕੋਈ ਬਿਪਤਾ ਪੈ ਗਈ, ਕੋਈ ਬਾਂਹ ਨਹੀਂ ਫੜਦਾ, ਹੁਣ ਕਰਜ਼ਾ ਸਿਰ ਚੜ੍ਹ ਗਿਆ, ਉਦੋਂ ਗੁਰੂ ਕਾ ਘਰ ਦਿਖ ਪਿਆ। ਜਿਸ ਵੇਲੇ ਘਰ ਵਿੱਚ ਖੁਸ਼ੀਆਂ ਨੇ, ਕੀ ਲੋੜ ਹੈ ਗੁਰੂ ਦੀ? ਜਦੋਂ ਘਰ ਵਿੱਚ ਸੁੱਖ ਹੈ, ਕੀ ਲੋੜ ਹੈ ਗੁਰੂ ਦੀ? ਜਦੋਂ ਬੱਚੇ ਵਧੀਆ ਕਮਾਉਂਦੇ ਨੇ, ਸੋਹਣੇ ਸੈੱਟ ਨੇ, ਮਹਾਰਾਜ ਦੀ ਕੀ ਲੋੜ ਹੈ? ਸੋ ਖਾਲਸਾ ਜੀ ਅੱਜ ਕੱਲ੍ਹ ਇਹੋ ਜਿਹਾ ਪ੍ਰਚਾਰ ਕੀਤਾ ਜਾ ਰਿਹਾ ਕਿ ਆਪਣੇ ਪੰਜਾਬ ਦੇ ਵਿੱਚ ਖਾਲਸਾ ਜੀ ਨੱਬੇ ਪਰਸੈਂਟ ਲੋਕ ਜਿਹੜੇ ਨੇ ਉਹ ਮਹਾਰਾਜ ਜੀਆਂ ਦੇ ਅਖੰਡ ਪਾਠ ਸਾਹਿਬ ਤੋਂ ਹੀ ਖਾਲਸਾ ਜੀ ਮੁਨਕਰ ਹੋਈ ਜਾਂਦੇ। ਜੇ ਘਰੇ ਪਹਿਲਿਆਂ ਸਮਿਆਂ ਦੇ ਵਿੱਚ ਜੇ ਕਿਸੇ ਨੇ ਘਰੇ ਵਿਆਹ ਕਰਨਾ ਧੀ ਦਾ ਜਾਂ ਪੁੱਤ ਦਾ, ਮਹਾਰਾਜ ਜੀਆਂ ਦਾ ਅਖੰਡ ਪਾਠ ਸਾਹਿਬ ਬਾਣੀ ਦਾ ਜਾਪ ਕਰਾਉਣਾ, ਤਿੰਨ ਦਿਨ ਪਾਠੀ ਸਿੰਘਾਂ ਦੀ ਸੇਵਾ ਕਰਨੀ, ਸਤਿਗੁਰਾਂ ਦੇ ਕੋਲ ਬੈਠਣਾ, ਸਤਿਗੁਰੂ ਜੀਆਂ ਕੋਲੋਂ ਅਸੀਸਾਂ ਲੈਣੀਆਂ, ਤਿੰਨ ਦਿਨ ਅਰਦਾਸਾਂ ਕਰਨੀਆਂ, ਮਹਾਰਾਜ ਜੀ ਤੁਹਾਡੇ ਕਾਰਜ ਆਰੰਭੇ ਤੁਸੀਂ ਉਹ ਕਰਨੇ, ਤੇ ਸਤਿਗੁਰੂ ਜੀ ਬੜੀਆਂ ਬਰਕਤਾਂ ਬਖਸ਼ਦੇ। ਤੇ ਅੱਜ ਕੱਲ੍ਹ ਖਾਲਸਾ ਜੀ ਕੀ ਹੋ ਰਿਹਾ, ਕਹਿੰਦੇ ਸੁਖਮਨੀ ਸਾਹਿਬ ਦਾ ਪਾਠ ਕਰਾ ਲਓ, ਉਹ ਵੀ ਘਰੇ ਲਿਆਉਣ ਦੀ ਲੋੜ ਨਹੀਂ, ਮਹਾਰਾਜ ਨੂੰ ਗੁਰਦੁਆਰੇ ਕਰਾ ਲਓ। ਐਵੇਂ ਨਹੀਂ ਭਾਈ, ਸ਼ਰਧਾ ਰੱਖੋ, ਸ਼ਰਧਾ ਵਸ ਹੋ ਕੇ ਹੀ ਮਹਾਰਾਜ ਤੁਹਾਡੇ ਵਸ ਆਉਣਗੇ, ਤੁਹਾਨੂੰ ਸੁੱਖ ਦੇਣਗੇ, ਨਹੀਂ ਤੇ ਖਾਲਸਾ ਜੀ ਰੋਂਦੇ ਰਹਿ ਜਾਓਗੇ, ਕਿਸੇ ਪ੍ਰਕਾਰ ਕੁਛ ਪ੍ਰਾਪਤੀ ਨਹੀਂ ਹੋਵੇਗੀ। ਜਿਵੇਂ ਮਹਾਰਾਜ ਬਾਣੀ ਵਿੱਚ ਕਹਿੰਦੇ ਵਿਰਲੇ ਵਿਰਲੇ ਨੇ ਉਦਾਹਰਨਾਂ ਦਿੱਤੀਆਂ।
ਭਾਈ ਸਾਹਿਬ ਭਾਈ ਗੁਰਦਾਸ ਜੀ ਉਦਾਹਰਨਾਂ ਦੇ ਕੇ ਦੱਸਦੇ ਕਿ ਸੰਸਾਰ ਕੀ ਕਰਦਾ ਹੈ ਤੇ ਉਹਨਾਂ ਵਿੱਚ ਜਿਹੜੇ ਸੰਤ ਸਾਧੂ ਹੁੰਦੇ ਉਹ ਕਿਵੇਂ ਦੀ ਬਿਰਤੀ ਰੱਖਦੇ। ਕਹਿੰਦੇ ਜੈਸੇ ਰੈਣ ਸਮੈ ਸਭ ਲੋਕ ਮੈਂ ਸੰਭੋਗ ਭੋਗ, ਚਕਵੀ ਬਿਯੋਗ ਸੋਗ ਭਾਗਹੀਨ ਜਾਨੀਐ। ਇਵੇਂ ਕਰਕੇ ਬਚਨ ਕਰਦੇ। ਕਹਿੰਦੇ ਜਿਵੇਂ ਸਾਰਾ ਸੰਸਾਰ ਵਿੱਚ ਰਾਤ ਨੂੰ ਲੋਕ ਖਾਲਸਾ ਜੀ ਕੋਈ ਭੋਗ ਵਿਲਾਸ ਕਰਦਾ ਹੈ, ਕੋਈ ਪਦਾਰਥਾਂ ਨੂੰ ਭੋਗਦਾ ਹੈ, ਕੋਈ ਆਪਣੇ ਬੱਚਿਆਂ ਵਿੱਚ ਖੇਡਦਾ ਹੈ, ਕੋਈ ਨੀਂਦ ਪੂਰੀ ਕਰ ਰਿਹਾ, ਪਰ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਬਚਨ ਕਰਕੇ ਕਹਿੰਦੇ ਵੀ ਇੱਕ ਚਕਵੀ ਵੱਲ ਵੇਖੋ। ਜਿਹੜੀ ਚਕਵੀ ਹੈ ਖਾਲਸਾ ਜੀ, ਜਿਵੇਂ ਤੁਲਸੀ ਤੁਲਸੀ ਰਾਮ ਜੀ ਹੁਣਾਂ ਨੇ ਰਮਾਇਣ ਵਿੱਚ ਲਿਖਿਆ ਹੈ ਕਿ ਇਹਨਾਂ ਨੂੰ ਭਗਵਾਨ ਰਾਮਚੰਦਰ ਜੀ ਦਾ ਸਵਰਾਵ ਹੋਇਆ ਸੀ, ਤਾਂ ਵਿਛੜੇ ਸੀ ਚਕਵੀ ਚਕਵਾ ਜਿਹੜੇ ਸੀ। ਕਹਿੰਦੇ ਇਹ ਜਿਹੜੀ ਚਕਵੀ ਹੈ ਇਹ ਸਾਰੀ ਰਾਤ ਆਪਣੇ ਚਕਵੇ ਤੋਂ ਵਿਛੜ ਕੇ ਵਿਛੋੜੇ ਦੀ ਜਿਹੜੀ ਖਾਲਸਾ ਜੀ ਅੱਗ ਵਿੱਚ ਸੜਦੀ ਆ, ਸੋਗ ਵਿੱਚ ਸੜਦੀ ਆ। ਉਧਰ ਸੰਸਾਰ ਸਾਰਾ ਭੋਗ ਵਿਲਾਸ ਕਰ ਰਿਹਾ ਹੁੰਦਾ, ਖੁਸ਼ ਹੁੰਦਾ, ਉਧਰ ਖਾਲਸਾ ਜੀ ਇੱਕ ਐਸਾ ਪੰਛੀ ਹੈ ਚਕਵੀ ਜਿਹੜੀ ਸਾਰੀ ਰਾਤ ਵਿਛੋੜੇ ਦੀ ਜਿਹੜੇ ਸੋਗ ਨੂੰ, ਸੰਤਾਪ ਨੂੰ ਹੰਢਾਉਂਦੀ ਹੈ। ਮਹਾਰਾਜ ਜੀ ਬਾਣੀ ਵਿੱਚ ਵੀ ਬਚਨ ਬਚਨ ਕਰਦੇ, ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਲਿਖਦੇ ਖਾਲਸਾ ਜੀ, ਸਭਨਾ ਰਾਤ ਮਿਲਾਵੜਾ ਚਕਵੀ ਦੋ ਰਾਹਾ। ਕਹਿੰਦੇ ਸਾਰਿਆਂ ਨੂੰ ਰਾਤ ਵਿੱਚ ਮੇਲ ਹੋ ਜਾਂਦਾ, ਪਰਿਵਾਰ ਦਾ ਵੀ, ਸਾਰਿਆਂ ਦਾ, ਪਰ ਜਿਹੜੀ ਚਕਵੀ ਹੁੰਦੀ ਆ ਉਹ ਦੋ ਫਾੜ ਹੋ ਜਾਂਦੀ, ਚਕਵੇ ਨਾਲੋਂ ਵਿਛੜ ਜਾਂਦੀ ਹੈ। ਤੇ ਐਵੇਂ ਹੀ ਖਾਲਸਾ ਜੀ ਸਾਰਾ ਸੰਸਾਰ ਜਿਹੜਾ ਸੁੱਤਾ ਹੁੰਦਾ, ਸਾਧੂ ਜਿਹੜਾ ਪਰਮੇਸ਼ਰ ਦੀ ਯਾਦ ਵਿੱਚ ਵਿਛੋੜੇ ਵਿੱਚ ਖਾਲਸਾ ਜੀ ਤੜਫਦਾ। ਅੱਗੇ ਮਹਾਰਾਜ ਕਹਿੰਦੇ ਜੈਸੇ ਦਿਨ ਕਰ ਮੈਂ ਅਦੋਤ ਜੋਤ ਜਗਮਗ, ਉੱਲੂ ਅੰਧ ਕੰਧ ਪ੍ਰਚੀਨ ਉਨ ਮਾਨੀਐ। ਜਿਵੇਂ ਖਾਲਸਾ ਜੀ ਸਾਰੀ ਸਵੇਰੇ ਜਦੋਂ ਸੂਰਜ ਚੜ੍ਹਦਾ ਹੈ ਤੇ ਸਾਰੇ ਪਾਸੇ ਪ੍ਰਕਾਸ਼ ਕਰ ਦਿੰਦਾ, ਜਗਮਗ ਜਗਮਗ ਹੋ ਜਾਂਦੀ ਹੈ, ਪਰ ਉੱਥੇ ਇੱਕ ਖਾਲਸਾ ਜੀ ਉੱਲੂ ਹੈ ਜਿਹੜਾ ਆਪਣੇ ਵਾਸਤੇ ਕੋਈ ਖੁੱਡਾਂ ਲੱਭਦਾ ਫਿਰਦਾ, ਲੁਕਣ ਵਾਸਤੇ ਜਗ੍ਹਾ ਜਗ੍ਹਾ ਲੱਭਦਾ ਫਿਰਦਾ, ਕਿਉਂਕਿ ਉਹਨੂੰ ਸੂਰਜ ਜਿਹੜਾ ਚੰਗਾ ਨਹੀਂ ਲੱਗਦਾ, ਉਹਨੂੰ ਸੋਹਣਾ ਨਹੀਂ ਲੱਗਦਾ। ਉਹ ਹਨੇਰੀਆਂ ਰਾਤਾਂ, ਹਨੇਰੀਆਂ ਚੀਜ਼ਾਂ ਵਿੱਚ, ਹਨੇਰੀਆਂ ਖੁੱਡਾਂ ਵਿੱਚ, ਕੰਧਾਂ ਵਿੱਚ ਰਹਿ ਕੇ ਗੁਜ਼ਾਰਾ ਕਰਦਾ। ਜਦੋਂ ਸੂਰਜ ਚੜ੍ਹਦਾ ਉਹਨੂੰ ਚੰਗਾ ਨਹੀਂ ਲੱਗਦਾ, ਸੋ ਉਹਨੂੰ ਇਹ ਪ੍ਰਕਾਸ਼ ਚੰਗਾ ਨਹੀਂ ਲੱਗਦਾ। ਮਹਾਰਾਜ ਅੱਗੇ ਬਚਨ ਕਰਦੇ ਕਹਿੰਦੇ ਸਰਵਰ ਸਰਿਤਾ ਸਮੁੰਦਰ ਜਲ ਪੂਰਨ ਹੈ, ਤ੍ਰਿਖਾਵੰਤ ਚਾਤਰੁਕ ਰਹਿਤ ਬਕ ਬਾਨੀਐ। ਕਹਿੰਦੇ ਜਿਵੇਂ ਸਮੁੰਦਰ ਤੇ ਨਾਲੀਆਂ, ਸਮੁੰਦਰ, ਸਰੋਵਰ ਸਭ ਭਰੇ ਹੋਏ ਆ, ਪਾਣੀ ਨਾਲ ਭਰਪੂਰ ਨੇ, ਪਰ ਖਾਲਸਾ ਜੀ ਉੱਥੇ ਇੱਕ ਪਪੀਹਾ ਵਿਚਾਰਾ ਹੈ ਜਿਹੜਾ ਪਿਆਸਿਆ ਹੀ ਫਿਰਦਾ। ਜਿਵੇਂ ਸੰਸਾਰ ਵਿੱਚ ਬਹੁਤ ਕੁਛ ਹੈ, ਸਾਰੇ ਪਦਾਰਥਾਂ ਨਾਲ ਖਾਲਸਾ ਜੀ ਸੰਸਾਰ ਰੂਪੀ ਜਿਹੜਾ ਸਮੁੰਦਰ ਹੈ, ਦਰਿਆ ਹੈ, ਭਰਿਆ ਫਿਰਦਾ, ਪਰ ਉੱਥੇ ਕਈ ਇਹੋ ਜਿਹੇ ਸਿੱਖ ਨੇ, ਗੁਰਸਿੱਖ ਨੇ, ਕੋਈ ਸਾਧੂ ਸੰਤ ਨੇ ਜਿਹੜੇ ਉਹ ਇੱਕ ਬੂੰਦ ਲਈ ਤਰਸਦੇ ਨੇ, ਜਿਹੜੀ ਉਹਨਾਂ ਦੇ ਸਿੱਧੇ ਗਲੇ ਵਿੱਚ ਨਾਮ ਰੂਪੀ ਬੂੰਦ ਨੂੰ ਤਰਸਦੇ ਨੇ, ਜਿਵੇਂ ਪਪੀਹਾ ਤਰਸਦਾ। ਕਹਿੰਦੇ ਤੈਸੇ ਮਿਲ ਸਾਧ ਸੰਗ ਸਕਲ ਸੰਸਾਰ ਤਰਿਓ, ਮੋਹਿ ਅਪਰਾਧੀ ਅਪਰਾਧਨ ਬਿਹਾਨੀਐ। ਕਹਿੰਦੇ ਸਤਿਗੁਰਾਂ ਦੀ ਸੰਗਤ ਵਿੱਚ ਜਿਵੇਂ ਕੋਈ ਜਾ ਕੇ ਸੰਗਤ ਵਿੱਚ ਬਹਿ ਕੇ ਨਾਮ ਜਪ ਕੇ ਖਾਲਸਾ ਜੀ ਉਹ ਤਰ ਰਿਹਾ, ਤੇ ਕਹਿੰਦੇ ਮੇਰੇ ਵਰਗਾ ਕੋਈ ਅਪਰਾਧੀ ਜਿਹੜਾ ਅਪਰਾਧਾਂ ਵਿੱਚ ਹੀ ਲੱਗਿਆ ਹੋਇਆ, ਜਿਵੇਂ ਖਾਲਸਾ ਜੀ ਉੱਲੂ ਨੂੰ ਪ੍ਰਕਾਸ਼ ਚੰਗਾ ਨਹੀਂ ਲੱਗਦਾ ਤੇ ਅਪਰਾਧੀ ਨੂੰ ਸੰਗਤ ਚੰਗੀ ਨਹੀਂ ਲੱਗਦੀ। ਸੋ ਇਹ ਖਾਲਸਾ ਜੀ ਕਲਯੁਗ ਦਾ ਵਿਵਹਾਰ ਹੈ, ਚੰਗਾ ਕੰਮ ਜਿਹੜਾ ਕਦੇ ਵੀ ਸੋਹਣਾ ਨਹੀਂ ਲੱਗਦਾ।
ਗੁਰੂ ਕੀ ਸੰਗਤ ਚੰਗੀ ਨਹੀਂ ਲੱਗਦੀ, ਗੁਰੂ ਕੇ ਬਚਨ ਚੰਗੇ ਨਹੀਂ ਲੱਗਦੇ ਤੇ ਅਪਰਾਧ ਚੰਗੇ ਲੱਗਦੇ। ਸੋ ਇਹ ਖਾਲਸਾ ਜੀ ਮਹਾਰਾਜ ਬਾਣੀ ਵਿੱਚ ਸਾਰੇ ਬਚਨ ਕਰ ਰਹੇ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਨਾਲ ਲੱਗੀਏ, ਜੁੜੀਏ, ਸਤਿਗੁਰਾਂ ਕੋਲੋਂ ਸਦਾ ਮੰਗੀਏ, ਮਹਾਰਾਜ ਸਾਨੂੰ ਸੰਗਤ ਬਖਸ਼ੋ, ਆਪਣੇ ਦਰ ਦੀ ਸੰਗਤ ਬਖਸ਼ੋ, ਆਪਣੇ ਦਰ ਦਾ ਮਹਾਰਾਜ ਜੀਆਂ ਦੀ ਸੇਵਾ ਬਖਸ਼ੋ, ਸਿਮਰਨ ਬਖਸ਼ੋ। ਇਹ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰੋ, ਕਿਉਂਕਿ ਖਾਲਸਾ ਜੀ ਜਿਨ੍ਹਾਂ ਦੇ ਕੋਲ ਮਹਾਰਾਜ ਦੇ ਦਰ ਦੀ ਸੇਵਾ ਆ ਜਾਂਦੀ ਹੈ, ਮਹਾਰਾਜ ਜੀਆਂ ਦਾ ਨਾਮ ਆ ਜਾਂਦਾ ਹੈ, ਉਹਨਾਂ ਕੋਲੇ ਸਭ ਕੁਛ ਆ ਜਾਂਦਾ ਹੈ। ਨਹੀਂ ਤੇ ਖਾਲਸਾ ਜੀ ਸਾਰਾ ਸੰਸਾਰ ਅਪਰਾਧਾਂ ਵਿੱਚ ਹੀ ਫਸਿਆ ਹੋਇਆ, ਕਰਮਾਂ ਕਾਂਡਾਂ ਵਿੱਚ ਫਸਿਆ ਹੋਇਆ, ਭੋਗ ਵਿਲਾਸਾਂ ਵਿੱਚ ਫਸਿਆ ਹੋਇਆ। ਕਿਸੇ ਨੂੰ ਵੀ ਪਰਮੇਸ਼ਰ ਨਾਲੋਂ ਵਿਛੜੇ ਦਾ ਸੋਗ ਨਹੀਂ ਹੈ, ਵਿਛੋੜੇ ਦਾ ਦੁੱਖ ਨਹੀਂ ਹੈ। ਉਹ ਵਿਰਲੇ ਵਿਰਲੇ ਨੇ ਜਿਨ੍ਹਾਂ ਨੂੰ ਦੁੱਖ ਹੈ। ਤੇ ਖਾਲਸਾ ਜੀ ਉਹ ਸਾਰੀ ਸਾਰੀ ਰਾਤ ਜਾਗ ਕੇ ਮਹਾਰਾਜ ਵਿੱਚ ਸੁਰਤੀ ਬਿਰਤੀ ਜੋੜ ਕੇ ਵਾਹਿਗੁਰੂ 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 ਜੀਆਂ ਦਾ ਜਾਪ ਕਰਦੇ, ਬਾਣੀ ਪੜ੍ਹਦੇ, ਸਿਮਰਨ ਕਰਨੇ, ਭਜਨ ਕਰਦੇ, ਖਾਲਸਾ ਜੀ ਤਤਪਰ ਰਹਿੰਦੇ ਸੇਵਾ ਵਿੱਚ। ਅੰਮ੍ਰਿਤ ਵੇਲੇ ਜਾਗ ਪੈਂਦੇ, ਕਿਉਂਕਿ ਉਹਨਾਂ ਨੂੰ ਦੁੱਖ ਹੈ ਕਿ ਅਸੀਂ ਵਿਛੜ ਕੇ ਆਏ ਹਾਂ, ਕਿਤੇ ਵਿਛੜੇ ਹੀ ਨਾ ਮਰ ਜਾਈਏ, ਉਦਮ ਕਰਦੇ ਹਾਂ। ਸੋ ਖਾਲਸਾ ਜੀ ਅਸੀਂ ਸੰਸਾਰ ਵਿੱਚ ਸੰਸਾਰੀ ਪਦਾਰਥਾਂ ਨੂੰ ਪਾਉਣ ਵਾਸਤੇ ਉਦਮ ਕਰਦੇ ਹਾਂ, ਤੇ ਜਿਹੜੇ ਗੁਰਸਿੱਖ ਨੇ ਮਾਈ ਭਾਈ ਉਹ ਪਰਮੇਸ਼ਰ ਨੂੰ ਪਾਉਣ ਵਾਸਤੇ ਖਾਲਸਾ ਜੀ ਯਤਨ ਕਰਦੇ। ਸੋ ਅਸੀਂ ਵੀ ਮਹਾਰਾਜ ਕੋਲੋਂ ਮੰਗੀਏ। ਅੱਜ ਖਾਲਸਾ ਜੀ ਜਿਹੜੇ ਮਾਘੀ ਦਾ ਦਿਹਾੜਾ ਸੀ, ਚਾਲੀ ਮੁਕਤਿਆਂ ਦੀ ਯਾਦ ਵਿੱਚ ਉਹ ਸ਼ਹੀਦਾਂ ਨੂੰ ਪ੍ਰਣਾਮ ਹੈ। ਉੱਥੇ ਵੱਡਾ ਜੋੜ ਮੇਲਾ ਖਾਲਸਾ ਜੀ ਸ੍ਰੀ ਮੁਕਤਸਰ ਸਾਹਿਬ ਲੱਗਦਾ ਹੈ। ਮਹਾਰਾਜ ਜੀਆਂ ਨੇ ਬਚਨ ਕੀਤੇ ਸੀ, ਜਿਹੜਾ ਕੋਈ ਮਾਘੀ ਵਾਲੇ ਦਿਨ ਉੱਥੇ ਖਾਲਸਾ ਜੀ ਇਸ਼ਨਾਨ ਕਰੇਗਾ ਉਹਦੀ ਵੀ ਚੁਰਾਸੀ ਕੱਟੀ ਜਾਵੇਗੀ, ਉਹਨੂੰ ਮੁਕਤੀ ਪ੍ਰਾਪਤ ਹੋਵੇਗੀ, ਤਾਂ ਹੀ ਉਸ ਨੂੰ ਮੁਕਤਸਰ ਸਾਹਿਬ ਕਹਿੰਦੇ। ਉਹ ਸਰੋਵਰ ਦਾ ਨਾਮ ਖਾਲਸਾ ਜੀ ਮੁਕਤੀ ਦਾ ਸਰੋਵਰ ਨਾਮ ਮਹਾਰਾਜ ਜੀਆਂ ਨੇ ਰੱਖਿਆ। ਬਚਨ ਕੀਤੇ, ਚਾਲੀ ਸਿੰਘਾਂ ਨੂੰ ਕਿਹਾ ਕਿ ਤੁਹਾਡੇ ਕੋਲੋਂ ਵਾਰ-ਵਾਰ ਤੁਹਾਨੂੰ ਧਰਤੀ ਤੇ ਭੇਜ ਕੇ ਤੁਹਾਡੇ ਕੋਲੋਂ ਰਾਜ ਕਰਾਵਾਂਗੇ। ਸੋ ਖਾਲਸਾ ਜੀ ਜਿਵੇਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਵੀ ਉਹਨਾਂ ਸਿੰਘਾਂ ਦੇ ਵਿੱਚੋਂ ਸਿੰਘ ਸਨ। ਸੋ ਜਿਹੜੇ ਆ ਵੱਡੇ ਵੱਡੇ ਅਹੁਦੇ ਮਹਾਰਾਜ ਜੀਆਂ ਨੇ ਖਾਲਸੇ ਨੂੰ ਬਖਸ਼ੇ, ਐਵੇਂ ਖਾਲਸਾ ਜੀ ਗਾਂਹ ਵੀ ਰਾਜ ਆਵੇਗਾ। ਜਿਹੜੇ ਲੋਕ ਕਈ ਕਹਿੰਦੇ ਰਾਜ ਕਿੱਥੋਂ ਆਉਣਾ, ਵੀ ਰਾਜ ਕੋਨੇ ਕਰਨਾ, ਸਾਰੇ ਤਾਂ ਚੋਰ ਨੇ, ਪਰ ਖਾਲਸਾ ਜੀ ਉਹ ਜਿਹੜੇ ਚਾਲੀ ਮੁਕਤੇ ਨੇ ਉਹਨਾਂ ਨੂੰ ਮਹਾਰਾਜ ਜੀਆਂ ਨੇ ਬਚਨ ਕੀਤਾ ਸੀ, ਉਹ ਮੁੜ ਮੁੜ ਕੇ ਧਰਤੀ ਤੇ ਆ ਕੇ ਰਾਜ ਕਰਨਗੇ, ਫਿਰ ਤੋਂ ਖਾਲਸਾ ਪੰਥ ਸਥਾਪਿਤ ਹੋਵੇਗਾ, ਮਹਾਰਾਜ ਕਿਰਪਾ ਕਰਨਗੇ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਜੀਆਂ ਦੀ ਕਿਰਪਾ ਸਦਕਾ ਜਿਹੜੀ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ, ਧੰਨ ਬਾਬਾ ਨੂਰ ਸਿੰਘ ਸਾਹਿਬ ਦੀ ਮਿਹਰ ਸਦਕਾ ਆਈ ਹੈ। ਆਓ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਮਹਾਰਾਜ ਜੀਆਂ ਨੇ ਉਹਨਾਂ ਤੇ ਕਿਰਪਾ ਕੀਤੀ। ਉਹ ਦੱਸਦੇ ਨੇ ਕਿ ਸਾਡਾ ਪਰਿਵਾਰ ਜਿਹੜਾ ਥੋੜ੍ਹਾ ਕਾਮਰੇਡੀ ਬਿਰਤੀ ਵਾਲਾ ਹੈ। ਉਹ ਭੈਣ ਕਹਿੰਦੀ ਜਿਹੜੇ ਮੇਰਾ ਘਰ ਵਾਲਾ ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਤੇ ਮੰਨਦਾ, ਪਰ ਜਿਵੇਂ ਖਾਲਸਾ ਜੀ ਆਪਾਂ ਜੋਤ ਦਾ ਘਿਓ ਸੰਗਤ ਨੂੰ ਕਹਿ ਦਿੰਦੇ ਹਾਂ, ਆਪਣੇ ਕਿਤੇ ਜਿੱਥੇ ਦਰਦ ਹੁੰਦੀ ਹੈ ਜਾਂ ਰੋਗ ਹੈ ਕੋਈ ਲਾ ਲਓ ਤੇ ਠੀਕ ਹੋ ਜਾਂਦਾ, ਇਹਨਾਂ ਨੂੰ ਨਹੀਂ ਮੰਨਦਾ, ਜੋਤ ਨੂੰ ਨਹੀਂ ਮੰਨਦਾ, ਮਹਾਰਾਜ ਦੇ ਸਰੋਵਰ ਦੇ ਜਲ ਨੂੰ ਨਹੀਂ ਮੰਨਦਾ। ਇਹੋ ਜਿਹੀ ਬਿਰਤੀ ਖਾਲਸਾ ਜੀ ਉਸ ਬੰਦੇ ਦੀ। ਤੇ ਬਾਕੀ ਉਹ ਬਾਣੀ ਪੜ੍ਹਦਾ, ਬਾਣੀ ਪੜ੍ਹ ਕੇ ਦਸਮ ਪਾਤਸ਼ਾਹ ਦੀ ਬਾਣੀ ਨੂੰ ਨਹੀਂ ਮੰਨਦਾ। ਕਹਿੰਦੇ ਵੀ ਮੇਰੇ ਘਰ ਧੀ ਹੋਈ ਮਹਾਰਾਜ ਦੀ ਕਿਰਪਾ ਸਦਕਾ, ਧੀ ਸੱਤਾਂ ਅੱਠਾਂ ਸਾਲਾਂ ਦੀ ਸੀ।
ਤੇ ਉਹਦਾ ਇੱਕ ਕੰਨ ਵਗਣਾ ਸ਼ੁਰੂ ਹੋਇਆ। ਕਹਿੰਦੇ ਉਹਦੇ ਕਰਕੇ ਮੈਂ ਵੀ ਕਿਤੇ ਨਹੀਂ ਸੀ ਜਾਂਦੀ, ਮੈਨੂੰ ਜਾਣ ਨਹੀਂ ਸੀ ਦਿੰਦਾ। ਉਹ ਕਹਿੰਦਾ ਸੀ ਘਰੇ ਬਹਿ ਕੇ ਬਾਣੀ ਪੜ੍ਹੋ, ਕਿਤੇ ਜਾਣ ਦੀ ਲੋੜ ਨਹੀਂ, ਗੁਰੂ ਘਰ ਕੀ ਰੱਖਿਆ, ਉੱਥੇ ਜਾ ਕੇ ਕੀ ਕਰਨਾ, ਉੱਥੇ ਜਾਣ ਦੀ ਲੋੜ ਨਹੀਂ ਹੈ, ਪਾਠ ਕਰਨਾ ਘਰੇ ਬਹਿ ਕੇ ਕਰੋ, ਰੱਬ ਸਾਰਿਆਂ ਦੇ ਅੰਦਰ ਹੈ। ਇਹੋ ਜਿਹੀ ਬਿਰਤੀ ਸੀ ਖਾਲਸਾ ਜੀ ਉਹਦੀ। ਹੁਣ ਜੇ ਗੁਰੂ ਕੀ ਸੰਗਤ ਕਰਨੋਂ ਹਟ ਜਾਈਏ ਤੇ ਖਾਲਸਾ ਜੀ ਆਤਮਿਕ ਤਰੱਕੀ ਕਦੇ ਨਹੀਂ ਹੁੰਦੀ। ਗੁਰੂ ਕੀ ਸੰਗਤ ਦੇ ਨਾਲ ਆਤਮਿਕ ਤਰੱਕੀ ਹੁੰਦੀ ਹੈ, ਔਗਣ ਮਿਟਦੇ ਨੇ ਤੇ ਗੁਣ ਪ੍ਰਾਪਤ ਹੁੰਦੇ ਨੇ। ਗੁਰੂ ਕੀ ਸੰਗਤ ਕਦੇ ਨਹੀਂ ਛੱਡਣੀ ਚਾਹੀਦੀ, ਕਿਉਂਕਿ ਮਹਾਰਾਜ ਜੀਆਂ ਦੇ ਬਚਨ ਵੀ ਨੇ ਕਿ ਸੰਗਤ ਵਿੱਚ ਹਮੇਸ਼ਾ ਆਉਣਾ ਚਾਹੀਦਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਓ ਮਹਾਰਾਜ ਕਹਿੰਦੇ ਸੱਜ ਕੇ ਬੈਠੋ ਤੇ ਬਾਣੀ ਦਾ ਜਾਪ ਕਰੋ, ਮਹਾਰਾਜ ਕਿਰਪਾ ਕਰਨਗੇ। ਫਿਰ ਕੀ ਹੁੰਦਾ ਹੈ? ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਨ੍ਹਾਂ ਨੇ ਬਾਣੀ ਸੁਣੀ ਹੈ ਉਹਨਾਂ ਦੇ ਦੁੱਖ ਦਲਿੱਦਰ ਸੋਗ ਸੰਤਾਪ ਸਾਰੇ ਜਿਹੜੇ ਉਤਰ ਜਾਂਦੇ, ਨਾਸ਼ ਹੋ ਜਾਂਦੇ। ਸੋ ਮਹਾਰਾਜ ਦੀ ਕਿਰਪਾ ਸਦਕਾ ਭੈਣ ਕਹਿੰਦੀ ਮੇਰੀ ਬਿਰਤੀ ਮਹਾਰਾਜ ਜੀ ਵਾਲੀ ਸੀ, ਪਰ ਮੇਰਾ ਘਰ ਵਾਲਾ ਜਿਹੜਾ ਸੀ ਉਹ ਕਿਤੇ ਜਾਣ ਆਉਣ ਨਹੀਂ ਸੀ ਦਿੰਦਾ। ਬੇਟੀ ਸਾਡੀ ਸੱਤ ਅੱਠ ਸਾਲ ਦੀ ਹੋਈ ਤੇ ਪਹਿਲੀ ਵਾਰ ਰਾਤ ਨੂੰ ਉਹਦੇ ਕੰਨ, ਕਹਿੰਦੀ ਮੇਰੇ ਕੰਨ ਦਰਦ ਕਰਦੇ ਨੇ। ਤੇ ਇਹ ਹੱਡ ਬੀਤੀ ਖਾਲਸਾ ਜੀ ਕੁਝ ਚਾਰ ਕੁ ਮਹੀਨੇ ਪਹਿਲਾਂ ਦੀ ਆ, ਚਾਰ ਪੰਜ ਮਹੀਨੇ ਪਹਿਲਾਂ ਦੀ। ਉਹ ਭੈਣ ਕਹਿੰਦੀ ਕਿ ਸਾਲ ਕੁ ਹੋ ਗਿਆ, ਸਾਲ ਤੋਂ ਥੋੜ੍ਹਾ ਘੱਟ ਹੀ ਸਮਾਂ ਹੋਇਆ ਕਿ ਬੱਚੀ ਦਾ ਕੰਨ ਵਗਣਾ ਸ਼ੁਰੂ ਹੋ ਗਿਆ। ਅਸੀਂ ਡਾਕਟਰ ਕੋਲੇ ਲੈ ਕੇ ਗਏ, ਉਹਨਾਂ ਨੇ ਦਵਾਈਆਂ ਦਿੱਤੀਆਂ ਤੇ ਹੁਣ ਉਹ ਛੋਟੀ ਬੱਚੀ ਸੀ, ਕੰਨ ਵਿੱਚ ਕੁਝ ਪਵਾਉਂਦੀ ਨਹੀਂ ਸੀ, ਪਰ ਫਿਰ ਵੀ ਪਤਾ ਨਹੀਂ ਕੀ ਕਾਰਨ ਬਣਿਆ, ਕਿਉਂ ਉਹ ਹੋਈ ਕਿ ਉਹਦੇ ਕੰਨ ਜਿਹੜਾ ਇੱਕ ਵਗਣ ਲੱਗ ਪਿਆ। ਦਵਾਈ ਦਿੱਤੀ ਉਹਦਾ, ਅਸੀਂ ਉਹਦੇ ਵਗੈਰਾ ਸਾਰੇ ਸਕੈਨ ਵਗੈਰਾ ਉਹਦੀ ਕਰਾਈ, ਕੋਈ ਅੰਦਰ ਪਰਦਾ ਤਾਂ ਨਹੀਂ ਪਾਟਾ ਜਾਂ ਕੁਛ ਵੀ, ਡਾਕਟਰ ਕੋਲੇ ਲੈ ਕੇ ਗਏ, ਪਰ ਕੁਝ ਵੀ ਨਹੀਂ ਇਹੋ ਜਿਹਾ ਹੋਇਆ ਸੀ। ਪਰ ਕੰਨ ਉਹਦੇ ਵਗਣੋਂ ਨਹੀਂ ਸੀ ਹਟਦੇ। ਕੰਨ ਦੇ ਵਿੱਚੋਂ ਬਲਗਮ ਜੀ, ਜਿੱਦਾਂ ਖਾਲਸਾ ਜੀ ਆਪਾਂ ਰੇਸ਼ਾ ਕਹਿ ਦਿੰਦੇ ਹਾਂ, ਉਹ ਵਾਲੀ ਚੀਜ਼ ਜਿਹੜੀ ਕੰਨ ਦੇ ਵਿੱਚੋਂ ਨਿਕਲਦੀ ਰਹਿੰਦੀ ਸੀ ਤੇ ਕੰਨ ਦਰਦ ਕਰਦਾ ਸੀ, ਬਹੁਤ ਰੋਂਦੀ ਸੀ ਬੱਚੀ। ਤੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਆਪਾਂ ਡਾਕਟਰਾਂ ਕੋਲ ਵੀ ਜਾ ਆਏ ਹਾਂ, ਦੋ ਤਿੰਨ ਮਹੀਨੇ ਘੁੰਮੇ ਹਾਂ, ਤੇ ਆਪਾਂ ਇੱਦਾਂ ਕਰੀਏ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਅਰਦਾਸ ਕਰਾਈਏ, ਪਾਠ ਕਰਾਈਏ। ਉਹ ਕਹਿੰਦਾ ਲੈ ਤੂੰ ਐਵੇਂ ਪੈਸੇ ਫੂਕਣੇ ਆ, ਪਾਠ ਆਪਾਂ ਕਰਦੇ ਹੀ ਆ, ਇੱਦਾਂ ਉੱਦਾਂ ਕਈ ਗੱਲਾਂ। ਉਹ ਭੈਣ ਕਹਿੰਦੀ ਕਿ ਜਦੋਂ ਨਾ ਮੇਰੀ ਬੱਚੀ ਕਾਫੀ ਤੰਗ ਹੋ ਗਈ, ਕੰਨ ਜਿਹੜਾ ਹਟਦਾ ਨਹੀਂ ਸੀ ਵਗਣੋਂ, ਦਵਾਈ ਵੀ ਬਹੁਤ ਲਈ, ਉਹਦੇ ਕੰਨ ਵਿੱਚ ਰੂੰ ਰੱਖਣਾ, ਉਹ ਤੰਗ ਰਹਿੰਦੀ ਸੀ, ਦਰਦ ਉਹਦੇ ਹੁੰਦੀ ਰਹਿੰਦੀ ਸੀ। ਕਹਿੰਦੇ ਅਚਾ ਅਚਨਚੇਤ ਨਾ ਇੱਕ ਵਾਰ ਕਿਸੇ ਨੇ ਮੈਨੂੰ ਕਿਹਾ ਕਿ ਤੂੰ ਆਪਣੀ ਬੱਚੀ ਵਾਸਤੇ ਚੁਪਹਿਰੇ ਕੱਟ ਤੇ ਮਹਾਰਾਜ ਕਿਰਪਾ ਕਰਨਗੇ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ, ਉੱਥੋਂ ਜੋਤ ਦਾ ਘਿਓ ਲੈ ਕੇ ਆ ਤੇ ਕਿਰਪਾ ਹੋਊਗੀ, ਮਹਾਰਾਜ ਕਿਰਪਾ ਕਰਨਗੇ, ਵੀ ਤੂੰ ਉਹ ਜੋਤ ਦਾ ਘਿਓ ਇਹਦੇ ਲਾ, ਇਹਦੇ ਕੰਨ ਵਿੱਚ ਦੋ ਬੂੰਦਾਂ ਪਾ, ਜ਼ਰੂਰ ਠੀਕ ਹੋਊਗੀ। ਕਿਸੇ ਗੁਰਮੁਖ ਪਿਆਰੇ ਨੇ ਦੱਸਿਆ ਤੇ ਕਹਿੰਦੀ ਮੈਂ ਘਰ ਆ ਕੇ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਵੀ ਮੈਨੂੰ ਸ਼ਹੀਦਾਂ ਸਾਹਿਬ ਲੈ ਕੇ ਜਾਓ ਤੇ ਮੈਂ ਚੁਪਹਿਰਾ ਇੱਕ ਕੱਟਣਾ ਚਾਹੁੰਦੀ ਹਾਂ ਉੱਥੇ ਜਾ ਕੇ, ਨਾਲੇ ਮੈਂ ਉੱਥੋਂ ਜੋਤ ਦਾ ਘਿਓ ਲੈ ਕੇ ਆਉਣਾ ਚਾਹੁੰਦੀ, ਮੈਨੂੰ ਲੱਗਦਾ ਮੇਰੀ ਧੀ ਨੇ ਉੱਥੋਂ ਠੀਕ ਹੋ ਜਾਣਾ। ਕਹਿੰਦੀ ਉਸ ਦਿਨ ਮੇਰਾ ਘਰ ਵਾਲਾ ਮੇਰੇ ਨਾਲ ਇੱਦਾਂ ਲੜਿਆ ਵੀ ਉੱਥੇ ਕੀ ਰੱਖਿਆ, ਉੱਥੇ ਜਾ ਕੇ ਕੀ ਕਰਨਾ, ਵੀ ਇੱਥੇ ਘਰੇ ਬਹਿ ਕੇ ਬਾਣੀ ਪੜ੍ਹੋ, ਉੱਥੇ ਜਾਣ ਦਾ ਕੀ ਜਾਣ ਦੀ ਕੀ ਲੋੜ, ਲੋਕਾਂ ਨੇ ਪਖੰਡ ਫੜਿਆ। ਇੱਦਾਂ ਦੇ ਬੋਲ ਖਾਲਸਾ ਜੀ ਉਹਨੇ ਬੋਲੇ। ਤੇ ਉਹ ਭੈਣ ਕਹਿੰਦੀ ਕਿ ਮੈਂ ਉਹਨਾਂ ਲੜ ਕੇ ਨਾ ਤੇ ਆਪਣੇ ਭਰਾ ਨੂੰ ਫੋਨ ਕੀਤਾ ਤੇ ਉਹਨੂੰ ਮੈਂ ਕਿਹਾ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਤੇ ਮੈਨੂੰ ਲੈ ਕੇ ਜਾ। ਉਹ ਮੈਨੂੰ ਲੈ ਕੇ ਗਿਆ, ਅਸੀਂ ਮਹਾਰਾਜ ਦੇ ਘਰ ਚੁਪਹਿਰਾ ਕੱਟਿਆ, ਮੈਂ ਜੋਤ ਵਿੱਚ ਘਿਓ ਪਾਇਆ, ਜੋਤ ਦਾ ਘਿਓ ਲੈ ਕੇ ਆਈ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਬਾਬਾ ਦੀਪ ਸਿੰਘ ਸਾਹਿਬ ਸ਼ਹੀਦੋ ਸਿੰਘੋ, ਕਿਰਪਾ ਕਰੋ ਮੇਰੀ ਧੀ ਦੇ ਮਹਾਰਾਜ ਜੀ ਜਿਹੜਾ ਕੰਨ ਵਗਦਾ ਠੀਕ ਹੋ ਜੇ। ਵੀ ਉਹ ਬੱਚੀ ਹੈ ਮਹਾਰਾਜ, ਦਵਾਈ ਵੀ ਬੜੀ ਲਈ ਹੈ, ਡਾਕਟਰਾਂ ਨੂੰ ਵੀ ਵਿਖਾਇਆ ਪਰ ਕੋਈ ਅਸਰ ਨਹੀਂ ਹੋਇਆ। ਇੱਕ ਅਰਦਾਸ ਭੈਣ ਕਹਿੰਦੀ ਮੈਂ ਨਾਲ ਇਹ ਕੀਤੀ ਵੀ ਮਹਾਰਾਜ ਜੇ ਤੁਸੀਂ ਤਾਂ ਇਹਦਾ ਬੱਚੀ ਦਾ ਕੰਨ ਠੀਕ ਕਰ ਦੋਗੇ ਤੇ ਮੈਂ ਚੁਪਹਿਰਾ ਕੱਟਣ ਆਇਆ ਕਰਾਂਗੀ, ਸੇਵਾ ਨਿਭਾਉਣ ਆਇਆ ਕਰਾਂਗੀ, ਮੈਂ ਗਿਆਰਾਂ ਚੁਪਹਿਰੇ ਪੂਰੇ ਕਰਾਂਗੀ। ਤੇ ਮਹਾਰਾਜ ਕਿਰਪਾ ਕਰੋ ਮੇਰੇ ਘਰ ਵਾਲੇ ਨੂੰ ਸਮੱਤ ਆਵੇ, ਉਹਦੀਆਂ ਅੱਖਾਂ ਦੇ ਉੱਤੇ ਜਿਹੜੀ ਕਾਮਰੇਡੀ ਬਿਰਤੀ ਦੀ ਪੱਟਾ ਪਿਆ ਹੋਇਆ ਉਹ ਲੱਥ ਜਾਵੇ, ਉਹ ਤੁਹਾਨੂੰ ਮੰਨਣ ਲੱਗ ਪਵੇ। ਇਹ ਅਰਦਾਸ ਕਹਿੰਦੀ ਭੈਣ ਮੈਂ ਕੀਤੀ। ਉਹ ਤੋਂ ਬਾਅਦ ਘਰੇ ਆਈ, ਜੋਤ ਦਾ ਘਿਓ ਉਸ ਰਾਤ ਨਾ ਮੈਂ ਆਪਣੀ ਧੀ ਦੇ ਕੰਨ ਵਿੱਚ ਪਾਇਆ, ਥੋੜ੍ਹਾ ਜਿਹਾ ਗਰਮ ਕਰਕੇ ਉਹਨੂੰ ਪਤਲਾ ਕਰਕੇ ਦੋ ਬੂੰਦਾਂ ਠੰਡੀਆਂ ਕਰਕੇ ਉਹਦੇ ਕੰਨ ਵਿੱਚ ਪਾਈਆਂ। ਉਹ ਪਵਾਉਂਦੀ ਨਹੀਂ ਸੀ, ਬੱਚੀ ਸੀ, ਪਰ ਫਿਰ ਵੀ ਮੈਂ ਕਿਸੇ ਤਰੀਕੇ ਉਹਨੂੰ ਸਮਝਾ ਕੇ ਉਹਦੇ ਕੰਨ ਵਿੱਚ ਪਾਈਆਂ ਤੇ ਦੂਸਰੇ ਦਿਨ ਵੀ ਪਾਈਆਂ। ਮੇਰਾ ਘਰ ਵਾਲਾ ਫਿਰ ਲੜਿਆ ਵੀ ਤੂੰ ਇਹਦਾ ਕੰਨ ਖਰਾਬ ਕਰ ਲੈਣਾ, ਵੀ ਕੀ ਪਤਾ ਕਿੱਦਣ ਦਾ ਘਿਓ ਆ, ਇੱਦਾਂ ਉੱਦਾਂ ਕਈ ਬੋਲ ਉਹਨੇ ਮਾੜੇ ਬੋਲੇ। ਕਹਿੰਦੀ ਉਸ ਦਿਨ ਮੈਂ ਉਹਨੂੰ ਕਿਹਾ ਵੀ ਜੇ ਮੇਰੀ ਧੀ ਦਾ ਕੰਨ ਠੀਕ ਹੋ ਗਿਆ ਤੂੰ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਲੈ ਕੇ ਜਾਇਆ ਕਰੇਂਗਾ। ਉਹ ਕਹਿੰਦਾ ਜਿੱਦਾਂ ਹੰਕਾਰੀ ਪੁਰਸ਼ ਹੁੰਦਾ, ਉਹ ਕਹਿੰਦਾ ਜੇ ਉੱਥੋਂ ਇਹ ਘਿਓ ਨਾਲ ਕੰਨ ਠੀਕ ਹੋ ਗਿਆ ਨਾ ਤੇ ਮੈਂ ਤੈਨੂੰ ਲੈ ਕੇ ਜਾਇਆ ਕਰੂੰ, ਮੈਂ ਵੀ ਤੇਰੇ ਨਾਲ ਜਾ ਕੇ ਚੁਪਹਿਰਾ ਕੱਟਿਆ ਕਰੂੰ ਜੇ ਹੋ ਗਿਆ, ਨਹੀਂ ਹੋਣਾ ਇੱਦਾਂ ਠੀਕ। ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ ਕਿਰਪਾ ਕਰੋ, ਲਾਜ ਪਤ ਰੱਖੋ, ਵੀ ਜੇ ਮੇਰੀ ਧੀ ਦਾ ਕੰਨ ਠੀਕ ਹੋ ਜਾਵੇ ਤੇ ਮਹਾਰਾਜ ਉਹ ਜ਼ਰੂਰ ਤੁਹਾਡੇ ਦਰ ਆਊਗਾ, ਉਹਨੇ ਸ਼ਰਤ ਰੱਖੀ ਆ, ਕਿਰਪਾ ਕਰਕੇ ਮਹਾਰਾਜ ਜੀ ਕਾਜ ਸਵਾਰੋ। ਕਹਿੰਦੀ ਅਰਦਾਸ ਕੀਤੀ, ਦੂਸਰੇ ਦਿਨ ਸਵੇਰੇ ਫੇਰ ਘਿਓ ਪਾਇਆ। ਉਸ ਦਿਨ ਸ਼ਾਮਾਂ ਨੂੰ ਕੰਨ ਜਿਹੜਾ ਵਗਣੋਂ ਰੋਕਿਆ, ਉਸ ਦਿਨ ਸ਼ਾਮਾਂ ਨੂੰ ਕੰਨ ਨਹੀਂ ਵਗਿਆ। ਤੇ ਮੈਂ ਰੂੰ ਜ਼ਰੂਰ ਦਿੱਤਾ ਪਰ ਮੈਨੂੰ ਭਰੋਸਾ ਸੀ ਵੀ ਠੀਕ ਹੋ ਜਾਣਾ। ਦੂਜੇ ਦਿਨ ਜਦੋਂ ਮੈਂ ਰੂੰ ਉਹਦੇ ਕੰਨ ਚੋਂ ਰਾਤ ਨੂੰ ਕੱਢ ਦੇਣੀ, ਕਈ ਵਾਰੀ ਆਪੇ ਨਿਕਲ ਜਾਂਦਾ ਸੀ, ਉਹ ਰੂੰ ਕੱਢਿਆ ਤੇ ਰੂੰ ਬਿਲਕੁਲ ਸਾਫ਼, ਮਤਲਬ ਉਸ ਦਿਨ ਉਹਦੇ ਵਿੱਚੋਂ ਰੇਸ਼ਾ ਨਹੀਂ ਨਿਕਲਿਆ। ਇਵੇਂ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਖਾਲਸਾ ਜੀ, ਸਤਿਗੁਰੂ ਜੀਆਂ ਨੇ ਸੁਣੀ। ਤੇ ਅਗਲੇ ਦਿਨ ਫਿਰ ਭੈਣ ਕਹਿੰਦੀ ਮੈਂ ਉਹ ਜਿਹੜਾ ਘਿਓ ਲਿਆਂਦਾ ਸੀ ਪਾਉਂਦੀ ਰਹੀ ਬੱਚੀ ਦੇ ਕੰਨ 'ਚ, ਤੇ ਮਹਾਰਾਜ ਦੀ ਕਿਰਪਾ ਨਾਲ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਬੱਚੀ ਦੇ ਕੰਨ ਜਿਹੜੇ ਬਿਲਕੁਲ ਠੀਕ ਹੋ ਗਏ। ਜਿਹੜੇ ਕੰਨ ਵਗਦੇ ਸੀ, ਕਿੰਨੇ ਸਮੇਂ ਤੋਂ ਵਗਦੇ ਸੀ, ਸੱਤਾਂ ਅੱਠਾਂ ਮਹੀਨਿਆਂ ਤੋਂ ਵਗਦੇ ਸੀ, ਕੰਨ ਠੀਕ ਨਹੀਂ ਸੀ ਹੁੰਦਾ, ਬੱਚੀ ਰੋਂਦੀ ਰਹਿੰਦੀ ਸੀ, ਕਿਤੇ ਉਹਨੂੰ ਨੀਂਦ ਆ ਜਾਂਦੀ ਤੇ ਸੌਂ ਜਾਂਦੀ ਸੀ, ਨਹੀਂ ਤੇ ਜਦੋਂ ਦਰਦ ਕਰਦੇ ਸੀ ਫਿਰ ਉੱਠ ਕੇ ਬਹਿ ਜਾਂਦੀ ਸੀ। ਮਹਾਰਾਜ ਦੀ ਐਸੀ ਕਿਰਪਾ ਹੋਈ, ਬੱਚੀ ਦਾ ਕੰਨ ਬਿਲਕੁਲ ਨੌ ਬਰ ਨੌ ਹੋ ਗਿਆ। ਤੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਹੁਣ ਦੱਸ ਵੀ ਤੂੰ ਕਹਿੰਦਾ ਸੀ ਹੋ ਨਹੀਂ ਸਕਦਾ।
ਤੇ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਦਇਆ ਕੀਤੀ, ਉਹ ਬੰਦਾ ਨੀਵਾਂ ਹੋ ਗਿਆ, ਅੱਖਾਂ ਨੀਵੀਆਂ ਹੋ ਗਈਆਂ ਉਹਦੀਆਂ। ਫਿਰ ਅਗਲੀ ਵਾਰ ਜਦੋਂ ਚੁਪਹਿਰਾ ਕੱਟਣ ਗਿਆ ਤੇ ਮੇਰੇ ਨਾਲ ਗਿਆ, ਮਹਾਰਾਜ ਦੇ ਦਰ ਤੇ ਦਰਸ਼ਨ ਕੀਤੇ। ਮੈਂ ਬਾਹਰੋਂ ਘਿਓ ਲਿਆ, ਉਹਨੂੰ ਭੇਜਿਆ ਲੈਣ ਵਾਸਤੇ, ਉਹ ਲੈ ਕੇ ਆਇਆ। ਹੋਰ ਕੋਈ ਮੈਂ ਜੋਤ ਵਿੱਚ ਪਵਾਇਆ, ਉਹਨੇ ਹੀ ਪਾਇਆ। ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਦੋਵੇਂ ਜੀ ਫਿਰ ਮਹਾਰਾਜ ਦੇ ਘਰ ਚੁਪਹਿਰਾ ਕੱਟਣ ਆਉਣ ਲੱਗ ਪਏ। ਉੱਦਣ ਦਾ ਹੀ ਉਹਦਾ ਮਨ ਬਦਲ ਗਿਆ ਤੇ ਮਹਾਰਾਜ ਦੀ ਕਿਰਪਾ ਸਦਕਾ ਫਿਰ ਅਸੀਂ ਘਰ ਵਿੱਚ ਪਾਠ ਕਰਾਇਆ। ਜਿਹੜਾ ਕਹਿੰਦਾ ਸੀ ਘਰ ਪਾਠ ਕਰਾਉਣ ਦੀ ਕੀ ਲੋੜ ਹੈ, ਮਹਾਰਾਜ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਨਾਲ ਸਾਡੇ ਘਰ ਜਿਹੜੀ ਨਾਸਤਿਕ ਬਿਰਤੀ ਸੀ ਉਹ ਖਤਮ ਹੋਈ ਤੇ ਧਰਮ ਬਾਣੀ ਦਾ ਪ੍ਰਕਾਸ਼ ਹੋਇਆ। ਮੇਰਾ ਘਰ ਵਾਲਾ ਵੀ ਮਹਾਰਾਜ ਨੂੰ ਮੰਨਣ ਲੱਗ ਪਿਆ। ਖਾਲਸਾ ਜੀ ਵੇਖੋ, ਮਾਮੂਲੀ ਜਿਹੀਆਂ ਗੱਲਾਂ ਮੰਨਦੇ ਆਪਾਂ, ਪਰ ਉਹ ਭੈਣ ਦਾ ਸਿਦਕ ਭਰੋਸਾ ਸੀ ਤੇ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਮਹਾਰਾਜ ਨੇ ਉਹਨਾਂ ਦੀ ਉਹ ਬੱਚੀ ਦੇ ਕੰਨ ਠੀਕ ਕੀਤੇ, ਇਕੱਲੇ ਕੰਨ ਹੀ ਠੀਕ ਨਹੀਂ ਕੀਤੇ, ਨਾਲੇ ਜਿਹੜਾ ਕਾਮਰੇਡ ਬਿਰਤੀ ਵਾਲਾ ਬੰਦਾ ਸੀ ਉਹਦੀ ਬਿਰਤੀ ਬਦਲ ਕੇ ਰੱਖਤੀ, ਉਹਦਾ ਮਨ ਹੀ ਬਦਲ ਦਿੱਤਾ। ਤੇ ਆਪ ਉਹ ਆਪਣੀ ਘਰਵਾਲੀ ਨੂੰ ਚੁਪਹਿਰਾ ਕੱਟਣ ਨਾਲ ਲੈ ਕੇ ਜਾਣ ਲੱਗ ਪਿਆ, ਜਿਹੜਾ ਕਹਿੰਦਾ ਸੀ ਇਹ ਲੋਕਾਂ ਨੇ ਪਖੰਡ ਕੀਤਾ ਸ਼ੁਰੂ। ਸੋ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨੀ ਲੱਗੇ ਰਹੀਏ ਭਾਈ, ਮਹਾਰਾਜ ਸਾਰਿਆਂ ਦੇ ਮਨ ਬਦਲ ਸਕਦੇ। ਜਿਹੜਾ ਕੋਈ ਮਨਮੁਖ ਹੈ ਉਹਨੂੰ ਗੁਰਮੁਖ ਬਣਾ ਸਕਦੇ, ਤੇ ਜਿਹੜਾ ਕੋਈ ਗੁਰਮੁਖ ਹੈ ਖਾਲਸਾ ਜੀ ਜੇ ਨਿਮਰਤਾ ਵਿੱਚ ਰਵੇ ਤੇ ਚੜ੍ਹਦੀ ਕਲਾ ਵਿੱਚ ਰਹਿੰਦਾ, ਜੇ ਗੁਰਮੁਖ ਵਿੱਚ ਆ ਕੇ ਵੀ ਖਾਲਸਾ ਜੀ ਹੰਕਾਰ ਕਰੇ ਫਿਰ ਮਹਾਰਾਜ ਜੀ ਉਹਨੂੰ ਵੀ ਉਹ ਚੀਜ਼ ਵਿਖਾ ਦਿੰਦੇ ਜਿਹੜੀ ਖਾਲਸਾ ਜੀ ਉਹ ਬੰਦਾ ਚਾਹੁੰਦਾ ਨਹੀਂ। ਸੋ ਕਦੇ ਵੀ ਹੰਕਾਰ ਨਾ ਕਰੋ, ਮਾਣ ਨਾ ਕਰੋ, ਨਿਮਰਤਾ ਵਿੱਚ ਪ੍ਰੇਮ ਨਾਲ ਪਿਆਰ ਨਾਲ ਸਤਿਗੁਰਾਂ ਦੇ ਚਰਨੀ ਲੱਗੀਏ, ਬਾਣੀ ਪੜ੍ਹੀਏ, ਨਾਮ ਧਿਆਈਏ, ਕਿਉਂਕਿ ਸਤਿਗੁਰੂ ਜੀਆਂ ਦਾ ਜਿਹੜਾ ਸੁੱਖ ਹੈ, ਸਤਿਗੁਰਾਂ ਦੀ ਜਿਹੜੀ ਖੁਸ਼ੀ ਹੈ, ਨਜ਼ਰ ਹੈ, ਉਹ ਮਹਾਰਾਜ ਦੇ ਚਰਨਾਂ ਵਿੱਚੋਂ ਤਾਂ ਹੀ ਪ੍ਰਾਪਤ ਹੁੰਦੀ ਹੈ ਜੇ ਅਸੀਂ ਖਾਲਸਾ ਜੀ ਨਿਮਰਤਾ ਵਿੱਚ ਰਹਿੰਦੇ ਹਾਂ, ਪ੍ਰੇਮ ਵਿੱਚ ਰਹਿੰਦੇ ਹਾਂ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਣ, ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਦੀਨ ਦੁਨੀ ਦੇ ਪਾਤਸ਼ਾਹ ਮਹਾਰਾਜ ਸਾਰਿਆਂ ਨੂੰ ਗੁਰਸਿੱਖੀ ਜੀਵਨ, ਨਾਮ ਦਾਨ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣ। ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਜ਼ਰੂਰ ਵੀਡੀਓ ਸੁਣਿਆ ਕਰੋ, ਆਪਣੇ ਘਰ ਪਰਿਵਾਰ ਵਾਲਿਆਂ ਨੂੰ ਸੁਣਾਇਆ ਕਰੋ, ਕੀ ਪਤਾ ਕਿਹਦੀ ਖਾਲਸਾ ਦੀ ਸ਼ਰਧਾ ਬਣ ਜਾਣੀ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਮਹਾਰਾਜ ਨਾਲ ਜੁੜ ਜਾਏਗਾ ਤੇ ਪਾਰ ਉਤਾਰਾ ਹੋਵੇਗਾ। ਕਿਉਂਕਿ ਨਾਮ ਤੋਂ ਬਿਨਾਂ ਖਾਲਸਾ ਜੀ ਸੰਸਾਰ ਵਿੱਚ ਦੁੱਖ ਹੈ, ਦੁੱਖ ਤੋਂ ਇਲਾਵਾ ਹੋਰ ਕੁਛ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚੇ ਮਿੱਤਰ ਨੇ, ਗੁਰੂ ਨੂੰ ਮਿੱਤਰ ਬਣਾਈਏ, ਗੁਰੂ ਦੀ ਬਾਣੀ ਪੜ੍ਹੀਏ, ਗੁਰੂ ਜੀਆਂ ਨੂੰ ਖੁਸ਼ ਰੱਖੀਏ, ਖੁਸ਼ ਕਰੀਏ। ਖੁਸ਼ ਗੁਰੂ ਉਦੋਂ ਹੁੰਦਾ ਹੈ ਜਦੋਂ ਤੁਹਾਡਾ ਅੰਮ੍ਰਿਤ ਵੇਲਾ ਹੋਵੇ, ਬਾਣੀ ਹੋਵੇ, ਨਾਮ ਹੋਵੇ, ਚੜ੍ਹਦੀ ਕਲਾ ਵਿੱਚ ਤੁਸੀਂ ਹੋਵੋ, ਗੁਰੂ ਤੁਹਾਡੇ ਤੋਂ ਸਦਾ ਪ੍ਰਸੰਨ ਹੈ, ਫਿਰ ਖਾਲਸਾ ਜੀ ਬਹੁਤ ਕੁਛ ਬਖਸ਼ਦੇ। ਸੋ ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।